ਜਿਹੜੇ ਡਰਾਅ ਕੱਢ ਕੇ ਉਹਨਾਂ ਦੇ ਨਾਮ ਜਿਹੜੇ ਜਨਤਾ ਦੇ ਸਾਹਮਣੇ ਪੇਸ਼ ਕੀਤੇ ਸੀਗੇ ਤੇ ਅੱਜ ਉਹ ਸੁਭਾਗੀ ਘੜੀ ਇੱਥੇ ਆਈ ਹੈ ਕਿ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਰਾਮ ਤੀਰਥ, ਹੋਰ ਜਿੰਨੇ ਵੀ ਧਾਰਮਿਕ ਇਤਿਹਾਸਕ ਸਥਾਨ ਨੇ ਉਹ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਚੋਂ ਜਾ ਰਹੀਆਂ ਨੇ। ਹਰ ਬੱਸ ਦੇ ਵਿੱਚ 40-40 ਜਿਹੜੇ ਨੇ ਸ਼ਰਧਾਲੂ ਨੇ। ਮੈਡੀਕਲ ਨਾਲ ਰਿਲੇਟਡ ਇੱਕ ਡਾਕਟਰ ਤੇ ਮੈਡੀਕਲ ਦੀ ਸਹੂਲਤ ਵੀ ਹੈ। ਕੋਈ ਰੱਬ ਨਾ ਕਰੇ, ਪ੍ਰਮਾਤਮਾ ਨਾ ਕਰੇ, ਕੋਈ ਐਮਰਜੈਂਸੀ ਹੁੰਦੀ ਹੈ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ, ਉਹਨਾਂ ਕੋਲੇ ਸਾਰਿਆਂ ਦਾ ਉਸ ਬੰਦੇ ਦਾ ਜਿਹੜਾ ਕੰਟੈਕਟ ਨੰਬਰ ਹੈ, ਤਾਂ ਕਿ ਕੋਈ ਉੱਥੇ ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਕੋਈ, ਤਾਂ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ। ਤੇ 2 ਰਾਤਾਂ 3 ਦਿਨ ਦਾ ਇਹ ਪ੍ਰੋਗਰਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸੁਭਾਗਾ ਸਮਝਦਾ ਕਿ ਹਲਕਾ ਧੂਰੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁੱਖ ਸ਼ਾਂਤੀ ਦੀ ਅਰਦਾਸ ਕਰਕੇ ਲੋਕਾਂ ਨੇ ਆਉਣਾ। ਬਹੁਤ ਸਾਰੇ ਮੈਨੂੰ ਬੱਸ ਦੇ ਵਿੱਚ ਮਿਲੇ ਲੋਕ ਤੇ ਪਹਿਲੀ ਵਾਰ ਜਾ ਰਹੇ ਜ਼ਿੰਦਗੀ 'ਚ, ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ, ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ। ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਬਸ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਜਿਹੜੇ ਉਧਰ ਦੇ ਨੇ, ਜਿਵੇਂ ਤਰਨ ਤਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ, ਜੰਡਿਆਲਾ ਗੁਰੂ, ਪੱਟੀ, ਉਹਨਾਂ ਨੂੰ ਕਿਉਂਕਿ ਉਹ ਜਾਂਦੇ ਰਹਿੰਦੇ, ਨੇੜੇ ਆ, ਮੱਥਾ ਟੇਕਦੇ ਰਹਿੰਦੇ ਆ, ਨਤਮਸਤਕ ਹੁੰਦੇ ਰਹਿੰਦੇ ਆ, ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮਦਮਾ ਸਾਹਿਬ, ਹੁਣ ਉਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਵਾਂਗੇ। ਤੇ ਇਹਨੂੰ ਫਿਰ ਹੌਲੀ ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ, ਅਜਮੇਰ ਸ਼ਰੀਫ ਵਾਸਤੇ ਵੀ ਟ੍ਰੇਨ, ਕਿਉਂਕਿ ਉੱਥੇ ਟ੍ਰੇਨ ਦਾ ਪ੍ਰਬੰਧ ਕਰਨਾ ਪੈਣਾ, ਜਾਂ ਫਿਰ ਪਟਨਾ ਸਾਹਿਬ ਤੇ ਤਖਤ ਸ੍ਰੀ ਹਜੂਰ ਸਾਹਿਬ ਇੱਥੇ ਦਾ, ਜਾਂ ਵਾਰਾਣਸੀ, ਖਾਟੂ ਸ਼ਾਮ, ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਹਾਂਗੇ। 350 ਸਾਲਾ ਬਹੁਤ ਬਹੁਤ ਵਧੀਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ। ਕੱਲ ਰਾਤ ਬਟਾਲੇ ਦੇ ਵਿੱਚ ਸੀਗਾ, ਤੇ ਗੁਰੂ ਸਾਹਿਬ ਦੀ ਸਾਰੀ ਹਿਸਟਰੀ, ਗੁਰੂ ਸਾਹਿਬ ਦਾ ਸਾਰਾ ਵਿਰਸਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾ ਰਿਹਾ, ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਹੋਰਾਂ ਦੀਆਂ ਕੁਰਬਾਨੀਆਂ, 350 ਸਾਲਾ ਉਹਨਾਂ ਦਾ ਪੁਰਬ ਮਨਾ ਰਹੇ ਹਾਂ ਤੇ ਅਨੰਦਪੁਰ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਕਰਾਂਗੇ। 24 ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਉਹ ਅਨੰਦਪੁਰ ਸਾਹਿਬ ਹੋਊਗਾ, ਉੱਥੇ ਕੁਝ ਇਤਿਹਾਸਕ ਫੈਸਲੇ ਵੀ ਉਹ ਸੈਸ਼ਨ ਦੇ ਵਿੱਚ ਲਵਾਂਗੇ।
CM ਸਾਹਿਬ, ਤਰਨਤਾਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਚੁਣਾਵ ਆਯੋਗ ਵੱਲੋਂ, ਕਿ ਉਸ ਤਰੀਕੇ ਦੀ ਕੋਈ ਰਾਜਨੀਤੀ ਕੀਤੀ ਜਾ
ਦੇਖੋ, Aam Aadmi Party law and order ਨੂੰ ਫੋਲੋ ਕਰਨ ਵਾਲੀ ਪਾਰਟੀ ਹੈ, ਕਾਨੂੰਨਾਂ ਨੂੰ, ਸੰਵਿਧਾਨ ਨੂੰ ਫੋਲੋ ਕਰਨ ਵਾਲੀ ਪਾਰਟੀ ਹੈ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਨੂੰ ਬਾਈ ਇਲੈਕਸ਼ਨ ਨੂੰ ਰਨ ਕਰਦਾ। ਜਿਵੇਂ ਵੀ ਉਹਨਾਂ ਦਾ ਜਿਹੜਾ ਹੁਕਮ ਹੋਊਗਾ, ਜੋ ਵੀ ਉਹਨਾਂ ਨੇ ਫੈਸਲੇ ਲੈਣਗੇ, ਅਸੀਂ ਉਹਨੂੰ ਪੂਰੇ ਕਰਾਂਗੇ। ਰਾਤ ਹੀ ਅਸੀਂ ਪੈਨਲ ਭੇਜਤਾ ਸੀ ਆਈਪੀਐਸ ਅਫਸਰਾਂ ਦਾ, ਸੁਰਿੰਦਰ ਲਾਂਬਾ ਜੀ, ਉਹਨਾਂ ਨੂੰ ਦੇ ਆਰਡਰ ਵੀ ਆ ਗਏ, ਉਹਨਾਂ ਨੇ ਜੁਆਇਨ ਵੀ ਕਰ ਲਿਆ, ਰਾਤ ਹੀ ਕਰ ਲਿਆ ਸੀ ਜੁਆਇਨ। ਤੇ ਅੱਜ ਪ੍ਰਚਾਰ ਖਤਮ ਹੋ ਜਾਊਗਾ ਉੱਥੇ। ਤੇ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਪਰ ਪਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ।
ਕਾਂਗਰਸ ਸਰ, ਕਾਂਗਰਸ
ਪੂਰਾ ਤਾਂ ਕਰ ਲਿਆ ਕਰੋ, ਇੱਕ ਦੂਜੇ ਤੋਂ ਸਵਾਲ ਉੱਪਰ ਚੱਕਣ ਦੀ ਕੋਸ਼ਿਸ਼ 'ਚ ਨਾ ਗੱਲ ਤਾਂ ਪੂਰੀ ਸੁਣ ਲਿਆ ਕਰੋ। ਮੈਂ ਕਿਹੜਾ ਮੋਦੀ ਆ ਵੀ ਪ੍ਰੈਸ ਕਾਨਫਰੰਸ ਕਰਦਾ ਹੀ ਨਹੀਂ। ਮੈਂ ਤੁਹਾਡੇ ਕੋਲ ਖੜ ਜਾਣਾ ਆ ਕੇ, ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਜਾਂਦਾ ਨਹੀਂ। ਆਰਾਮ ਨਾਲ, ਆਰਾਮ ਨਾਲ।
ਸਰ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਦੁਬਾਰਾ ਉਹਨਾਂ ਨੇ ਫਿਰ ਕੇਸ, ਛੋਟੇ ਬੱਚਿਆਂ ਦੇ ਕੇਸਾਂ ਨੂੰ ਲੈ ਕੇ ਕਿਹਾ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਗਲਤੀ ਇੱਕ ਵਾਰ ਹੁੰਦੀ ਹੈ, ਪਹਿਲਾਂ ਬੂਟਾ ਸਿੰਘ ਨੂੰ ਲੈ ਕੇ ਟਿੱਪਣੀ ਕੀਤੀ।
ਕੀ ਕਰੀਏ ਇਹਨਾਂ ਦਾ ਵਿੱਕੀ, ਕੀ ਕਰੀਏ ਇਹਨਾਂ ਦਾ? ਦੇਖੋ, ਮੇਰੇ 32 ਦੰਦ ਨੇ, ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚੋਂ ਸੱਚੀਆਂ ਹੋ ਜਾਂਦੀਆਂ ਨੇ। ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ, ਕੁਝ ਸਾਲ ਪਹਿਲਾਂ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਭੰਡਣ ਲੱਗੇ ਸੀ, ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜਾ ਹੋਊਗਾ। ਹੁਣ ਦੇਖਿਓ ਤੁਸੀਂ, ਹੋ ਤਾਂ ਗਏ ਹੁਣ ਇਹ। ਹੁਣ ਕੋਈ ਕਹਿੰਦਾ ਵੀ ਰੋਹਤਕ ਭੇਜੋ, ਰੋਹਤਕ ਵਾਲੇ ਕਿਉਂ ਲੈਣਗੇ ਬਈ? ਦੂਜੀਆਂ ਸਟੇਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕਮਲੇ ਕੀਤੇ ਨੇ, ਆਪਦੇ ਆਪ ਸੰਭੋ ਤੁਸੀਂ ਹੈਂ। ਸੋ ਇਸ ਕਰਕੇ ਮੈਨੂੰ ਲੱਗਦਾ ਨਵਾਂ ਖਰਚਾ ਖੜਾ ਕਰਨਗੇ, ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ। ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ, ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਜ, ਇਹ ਤਾਂ ਕੋਈ ਮਤਲਬ ਹੱਲ ਹੁੱਲ ਗਏ, ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਵੜਿੰਗ ਕੋਈ ਨਵਜੋਤ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ, ਹਨਾ? ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸਿਆਪਾ ਪਾਈ ਰੱਖਦਾ, ਉਹ ਟੂਣੇ ਕਰਦਾ ਰਹਿੰਦਾ ਦੂਜਾ, ਕੀ ਪਤਾ ਭਾਈ ਕੀ ਕਰਦੇ।
ਰਾਹੁਲ ਗਾਂਧੀ ਜੀ ਪਹਿਲਾਂ ਈਵੀਐਮ ਤੇ ਸਵਾਲ ਖੜੇ ਕਰਦੇ ਸੀ, ਹੁਣ ਕਹਿੰਦੇ ਨੇ ਵੀ ਵੋਟ ਛੋੜ ਗੱਦੀ ਛੋੜ, ਵੀ ਹਰ ਇੱਕ ਵਾਰ ਉਹ ਚੀਜ਼ ਦੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ?
ਦੇਖੋ, ਮੈਂ ਇਹ ਕੱਲ ਵੀ ਇਹ ਗੱਲ ਬਟਾਲਾ ਦੇ ਵਿੱਚ ਸਵਾਲ ਕੀਤਾ ਸੀਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਕੋਈ ਪਾਰਟੀਆਂ ਨੂੰ ਇਤਰਾਜ਼ ਹੈ, ਡੈਮੋਕ੍ਰੈਟਿਕ ਸਿਸਟਮ ਤੇ। ਤੇ ਕੋਈ EVM ਤੇ ਵੀ ਸਵਾਲ ਉੱਠਦੇ ਨੇ। ਅਸੀਂ ਵੀ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲੇ ਗਏ ਸੀ ਕਿ ਵੋਟਾਂ ਕੱਟੀਆਂ ਵੀ ਜਾ ਰਹੀਆਂ ਨੇ, ਵੋਟਾਂ ਨਵੀਆਂ ਐਡ ਕੀਤੀਆਂ ਜਾ ਰਹੀਆਂ, ਬੋਗਸ ਵੋਟਾਂ ਨੇ। ਕੋਈ ਧਿਆਨ ਨਹੀਂ ਦਿੱਤਾ ਉਸ ਵੇਲੇ। ਹੁਣ ਵੀ ਉਹਨਾਂ ਨੇ ਜਿਹੜਾ ਰਾਹੁਲ ਗਾਂਧੀ ਜੀ ਨੇ ਹਰਿਆਣੇ ਦਾ ਕੱਢਿਆ ਡਾਟਾ, ਤੇ ਉਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ, ਸੈਟੀਸਫਾਈ ਕਰਨਾ ਚਾਹੀਦਾ ਸਾਰੀਆਂ ਪਾਰਟੀਆਂ। ਇਲੈਕਸ਼ਨ ਕਮਿਸ਼ਨ ਜਵਾਬ ਦਿੰਦਾ ਨਹੀਂ, ਬੀਜੇਪੀ ਪਹਿਲਾਂ ਜਵਾਬ ਦੇ ਦਿੰਦੀ ਹੈ। ਬੀਜੇਪੀ ਕਿਉਂ ਆ ਜਾਂਦੀ ਹੈ ਹੱਕ 'ਚ, EVM ਦੇ ਹੱਕ 'ਚ ਕਿਉਂ ਆ ਜਾਂਦੇ ਆ? ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੀ ਯਕੀਨ ਹੈ ਕਿ ਮੋਦੀ ਦੇ ਨਾਂ ਤੇ ਵੋਟ ਪੈਂਦੀ ਹੈ, ਤਾਂ ਉਹ ਕਹਿਣ ਭਾਈ ਜਿਵੇਂ ਮਰਜ਼ੀ ਪਵਾ ਲਓ, ਬਿਲਕੁਲ ਸਾਰਿਆਂ ਦਾ ਇਤਰਾਜ਼ ਜਿਹੜਾ ਉਹ ਲਓ ਤੇ ਉਹਨਾਂ ਨੂੰ ਸੈਟੀਸਫਾਈ ਕਰੋ। ਆਪਾਂ ਕਬੱਡੀ ਟੂਰਨਾਮੈਂਟ ਤੇ ਜਾਂਦੇ ਹਾਂ, ਠੀਕ ਹੈ, ਉਸ ਪਿੰਡ ਟੂਰਨਾਮੈਂਟ ਦੇ ਜਿਹੜੇ ਰੂਲ ਹੁੰਦੇ ਨੇ, ਕਈ ਵਾਰੀ ਇੱਕ ਪਿੰਡ ਕਬੱਡੀ ਹੁੰਦੀ ਹੈ, ਕੋਈ ਬਾਹਰਲੇ ਪਿੰਡ ਦਾ ਮੁੰਡਾ ਖੜਾ ਲਿਆ, ਵੋਟਰ ਸੂਚੀ ਕੱਢ ਲੈਂਦੇ ਆ, ਭਾਈ ਵੋਟ ਦਿਖਾਓ ਇਸ ਮੁੰਡੇ ਦੀ, ਇਹ ਬਾਹਰਲੇ ਪਿੰਡ ਵੱਲੋਂ ਖੇਡਦਾ ਤੇ ਤੁਹਾਡੇ ਪਿੰਡ 'ਚ ਦੀ ਟੀਮ 'ਚ ਕਿਵੇਂ ਆ ਗਿਆ? ਉਹ ਕਹਿੰਦੇ ਠੀਕ ਹੈ ਜੀ, 20 ਰੁਪਏ ਇਤਰਾਜ਼ ਫੀਸ ਭਰ ਦਿਓ। ਇਤਰਾਜ਼ ਫੀਸ ਭਰ ਕੇ ਉਹ ਤੋਂ ਬਾਅਦ ਉਹ ਜਾਂਚ ਕਰਕੇ ਫੈਸਲਾ ਕਰ ਦਿੰਦੇ ਨੇ। ਤੇ ਜੇ ਕਿਸੇ ਦਾ ਇਤਰਾਜ਼ ਹੈ, ਹੁਣ ਠੀਕ ਤਾਂ ਕਰੋ ਨਾ, ਬਜਾਏ ਇਸ ਦੇ ਕਿ ਤੁਸੀਂ EVM ਦੇ ਹੱਕ 'ਚ ਆ ਗਏ, ਤਾਂ ਕਿਤੇ ਨਾ ਕਿਤੇ ਤਾਂ ਫਿਰ ਜਦੋਂ EVM BJP ਵਾਲੇ ਲੀਡਰਾਂ ਦੇ ਘਰੋਂ ਮਿਲਦੀਆਂ ਨੇ ਮਸ਼ੀਨਾਂ, VVPAT ਦੀਆਂ ਪਰਚੀਆਂ ਕੂੜੇ ਚੋਂ ਮਿਲੀਆਂ ਨੇ ਬਿਹਾਰ 'ਚ, ਸਮਸਤੀਪੁਰ ਮੇਰੇ ਖਿਆਲ 'ਚ ਹੈ ਨਾ, ਕੋਈ ਵਿਧਾਨ ਸਭਾ ਦਾ ਹਲਕਾ। ਇਹ ਥੋੜਾ ਜਿਹਾ ਫਿਰ ਡਾਊਟ ਪੈਦਾ ਕਰਦਾ, ਸ਼ੱਕ ਪੈਦਾ ਕਰਦਾ।
ਸਰ, ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਦੇਖਦੇ ਹੋ ਉਸ ਨੂੰ ਲੈ ਕੇ ਭਾਵੇਂ ਕਿ?
ਦੇਖੋ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗੇਸੀ ਹੈ, ਪੰਜਾਬ ਦਾ ਵਿਰਸਾ ਹੈ। ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ, ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ। ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਲੈਗੇਸੀ ਹੈ, ਵਿਰਸਾ ਹੈ। ਇਹ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਚੱਲੀ ਸੀ, ਥੋੜਾ ਚਿਰ ਹੁਸ਼ਿਆਰਪੁਰ ਚ ਰਹੀ, ਫਿਰ ਉਹ ਚੰਡੀਗੜ੍ਹ ਆ ਗਈ। ਤੇ ਉਹ ਸਾਡੇ ਕਾਲਜ ਜਿਹੜੇ ਨੇ, ਉਹਦੇ ਨਾਲ 170 ਤੋਂ ਵੱਧ ਕਾਲਜ ਐਫੀਲੀਏਟਡ ਨੇ ਔਰ ਸਾਰੀਆਂ ਸਟੇਟਾਂ ਦੇ ਬੱਚੇ ਉੱਥੇ ਪੜ੍ਹਦੇ। ਕਿਉਂ ਇਹ ਇੱਕ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਆ? ਕਿਉਂ? ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ। ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਤੇ ਹਰਿਆਣਾ ਦੇ। ਉਦੋਂ ਕਹਿੰਦੇ ਸੀਗੇ ਕਿ ਸਾਡੇ ਯਮੁਨਾ ਨਗਰ ਦੇ, ਅੰਬਾਲਾ ਦੇ, ਕੁਰੂਕਸ਼ੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫੀਲੀਏਟਡ ਕਰ ਦਿਓ ਇਸ ਯੂਨੀਵਰਸਿਟੀ ਨਾਲ। ਮੈਂ ਕਿਹਾ ਜੀ, ਇਹ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕਿਹਨੇ ਸੀ? ਇਹਨਾਂ ਨੇ ਆਪ ਕੱਢੇ ਸੀ, ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਹਾਂ, ਅਸੀਂ ਕੁਰੂਕਸ਼ੇਤਰ ਯੂਨੀਵਰਸਿਟੀ ਬਣਾਉਣ ਲੱਗੇ। ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ। ਹੁਣ ਕਹਿੰਦੇ ਹੁਣ ਸਾਨੂੰ ਪਾਓ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਇਦਾਂ ਥੋੜੀ ਚੱਲੂਗਾ। ਉਹ ਕੀ ਆ, ਉਹਦਾ ਕੀ ਸੀ, ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਹੈ ਨਹੀਂ ਹੁਣ ਸੈਨੇਟ ਦੇ ਵਿੱਚ ਤੇ ਸਿੰਡੀਕੇਟ, ਤੇ ਉਹ ਕੀ ਕਰਨੇ ਹੁਣ, ਕਹਿੰਦੇ ਨੇ ਵੀ ਜੇ ਅਸੀਂ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜੂ ਸਾਡੀ, ਅਸੀਂ ਫੈਸਲੇ ਕਰਿਆ ਕਰਾਂਗੇ। ਅਸੀਂ ਉਹਦਾ ਜਵਾਬ ਦਿੱਤਾ। ਤਾਂ ਹੁਣ ਇਹ ਨੋਟੀਫਿਕੇਸ਼ਨ ਰਾਹੀਂ ਆਉਣ ਲੱਗ ਗਏ। ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਘੇਰ ਲਿਆ ਕਿ ਨਹੀਂ, 28 ਤਰੀਕ ਵਾਲਾ ਜਿਹੜਾ ਨੋਟੀਫਿਕੇਸ਼ਨ ਉਹਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲਿਆ ਜਾਊਗਾ। ਮਤਲਬ ਐਂ ਸਮਝਦੇ ਆ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੇ ਜਿਹੜੇ ਸਰੋਤ ਨੇ, ਸੋਰਸ ਪੰਜਾਬ ਦੇ, ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਆ, ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਆ, ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਆ। ਪੰਜਾਬ ਨਾਲ ਸੰਬੰਧਿਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲਣੀ। ਕਦੇ ਕਹਿੰਦੇ ਝਾਕੀ ਨਹੀਂ ਅਸੀਂ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ, ਅਸੀਂ ਪੰਜਾਬ ਦੀ ਝਾਕੀ ਕੱਢਤੀ ਬਾਹਰੋਂ। ਮਤਲਬ ਕਿਉਂ ਇੰਨੀ ਦੁਸ਼ਮਣੀ ਕੱਢ ਰਹੇ ਨੇ? ਤਾਂ ਫਿਰ ਲੋਕ ਦੱਸ ਦੇਣਗੇ ਪਰਸੋਂ ਤਰਨ ਤਾਰਨ ਦੇ ਵਿੱਚ।
ਸਰ, ਰਵਨੀਤ ਬਿੱਟੂ ਨੇ ਕਿਹਾ ਕਿ ਜਿਹੜੇ ਫੈਸਲਾ ਲਿਆ ਗਿਆ ਸੀ ਜਦੋਂ ਵਿਦਿਆਰਥੀਆਂ ਨੂੰ ਨਹੀਂ ਠੀਕ ਲੱਗਿਆ ਸੀ, ਵਾਪਸ ਲੈ ਲਿਆ, ਪਰ ਹੁਣ ਉਹ ਚੋਣਾਂ ਦੀ ਗੱਲ ਕਰ ਰਹੇ ਨੇ ਵਿਦਿਆਰਥੀ ਕਿ 10 ਤਰੀਕ ਨੂੰ ਇਕੱਠ ਰੱਖੇ।
ਦੇਖੋ, ਰਵਨੀਤ ਬਿੱਟੂ ਹੋਰੀਂ, ਸੁਨੀਲ ਜਾਖੜ ਹੋਰੀਂ, ਕੈਪਟਨ ਹੋਰੀਂ ਤਾਂ ਮਾਫੀਆਂ ਮੰਗਣ ਤੇ ਰੱਖੇ ਹੋਏ ਨੇ। ਉੱਪਰੋਂ ਫੈਸਲੇ ਲੈ ਕੇ ਵਾਪਸ ਲੈ ਲੈਂਦੇ ਨੇ, ਇਹਨਾਂ ਨੂੰ ਅੱਗੇ ਕਰ ਦਿੰਦੇ ਨੇ ਵੀ ਮੰਗੋ ਮਾਫੀਆਂ ਹੁਣ। ਸੋ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਿਉਂ ਹੁੰਦਾ, ਹੁਣ ਉਹ ਇਧਰਲੇ ਪਾਸਿਓਂ ਅਮਿਤ ਸ਼ਾਹ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਇਹ ਤਾਂ ਕੋਈ ਹੋਰ ਹੀ ਕਰ ਜਾਂਦਾ। ਦੱਸੋ ਫਿਰ ਕੌਣ ਕਰ ਜਾਂਦਾ?
ਸਰ, ਕੱਲ ਧੂਰੀ ਆਏ ਸੀ, ਮਤਲਬ ਕਿ ਉਹ ਵੀ ਕਮੈਂਟ ਕੱਸ ਕੇ ਗਏ ਨੇ ਵੀ ਪੁਲ ਨਹੀਂ ਹਾਲ ਤੱਕ ਬਣਾਇਆ CM ਸਾਹਿਬ ਨੇ ਧੂਰੀ।
ਪੁਲ ਤਾਂ ਰੇਲਵੇ ਦਾ ਜੀ, ਕਮੈਂਟ ਕਿਉਂ ਮੇਰੇ ਤੇ ਕੱਸਦੇ ਨੇ ਜੀ? ਫਿਰ ਅਸੀਂ ਬਣਾ ਲਾਂਗੇ। ਉਹ ਤਾਂ ਪਹਿਲਾਂ ਹੀ ਆ ਕੇ ਉਦਘਾਟਨ ਕਰਨ ਲੱਗ ਜਾਂਦੇ ਆ। ਮੈਂ ਤੁਹਾਨੂੰ ਦੱਸਿਆ, ਰਵਨੀਤ ਬਿੱਟੂ ਦੇ ਵੱਸ ਦੀ ਗੱਲ ਹੈ ਨਹੀਂ ਇਹ, ਕਿਉਂਕਿ ਪੁਲ ਪਲ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ, ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ। ਜਿਵੇਂ ਸਿੰਧੀਆ ਹੋ ਗਿਆ, ਕਾਂਗਰਸ ਚੋਂ ਗਿਆ ਸੀ ਸਿੰਧੀਆ, ਹੈਨਾ, ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਜਹਾਜ਼ ਵੇਚਤੇ, ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ ਏਅਰ ਇੰਡੀਆ ਦੇ, ਉਹਨੂੰ ਐਵੀਏਸ਼ਨ ਮਿਨਿਸਟਰ ਬਣਾਤਾ। ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲਾਈਟਾਂ ਸ਼ੁਰੂ ਕਰ ਦਿਓ ਅੰਮ੍ਰਿਤਸਰ ਸਾਹਿਬ ਤੋਂ ਤੇ ਮੋਹਾਲੀ ਤੋਂ। ਉਹ ਕਹਿੰਦਾ ਫਲਾਈਟਾਂ ਤਾਂ ਮੇਰੇ ਹੱਥ 'ਚ ਹੈ ਹੀ ਨਹੀਂ। ਮੈਂ ਕਿਹਾ ਫਿਰ ਹੋਰ ਤੁਹਾਡੇ ਹੱਥ 'ਚ ਕੀ ਹੈ? ਕਹਿੰਦਾ ਕੋਈ ਏਅਰਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ, ਕੋਈ ਲਿਫਟ ਖਰਾਬ ਹੋ ਗਈ, ਇਹੋ ਜਿਹਾ ਕੁਛ ਹੈਗਾ, ਜਹਾਜ਼ ਤਾਂ ਵੇਚਤੇ। ਸੋ ਇਦਾਂ ਹੀ ਇਹਨਾਂ ਨੇ ਕੀਤਾ। ਰੇਲਵੇ ਤਾਂ ਹੁਣ ਅੰਬਾਨੀ ਨੂੰ ਦੇਣ ਲੱਗੇ ਨੇ ਇਹ, ਤੇ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ। ਉਹ ਇਹਦੇ ਹੱਥ 'ਚ ਕੱਖ ਨਹੀਂ ਹੈਗਾ। ਤੂੰ ਰੇਲਵੇ ਸਟੇਸ਼ਨ ਤੇ ਇੱਕ ਕੋਕ ਵਾਲੀ ਮਸ਼ੀਨ ਲਾਉਣੀ ਹੈ, ਕਿਤੇ ਕੋਈ ਟਿਕਟ ਟੁਕਟ ਜੀ ਜਿਹੜੀ ਹੈ, ਪਲੇਟਫਾਰਮ ਦੀ ਟਿਕਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ, ਕੋਈ ਪ੍ਰਿੰਟਰ ਠੀਕ ਕਰਾਉਣਾ ਹੈ, ਇਹੋ ਜਿਹਾ ਨਰੇਗਾ ਮਨਰੇਗਾ ਵਾਲਾ ਕੰਮ ਇਹਨਾਂ ਕੋਲ ਹੈਗਾ। ਹੋਰ ਇਹ ਮੰਤਰੀ ਮੁੰਤਰੀ ਦਾ ਨਾਂ ਦੇ ਮੰਤਰੀ ਨੇ ਤਾਂ ਵਿਚਾਰੇ ਊਂ ਫਿਰਦੇ ਆ।
ਸਰ, ਪਿੰਡ ਬਲਿਆਲ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਹੈ ਖੇਡਦੇ ਹੋਏ, ਕਹਿੰਦੇ ਉਹਦੇ
ਦੇਖੋ, ਦੋ ਤਿੰਨ ਖਿਡਾਰੀਆਂ ਦੀ ਪਿਛਲੇ ਦਿਨੀ ਬਹੁਤ ਦੁਖਦਾਈ ਮੌਤ ਹੋਈ ਹੈ ਤੇ ਕਬੱਡੀ ਪਲੇਅਰਾਂ ਦੀ, ਤੇ ਇਹ ਤਾਂ ਹੁਣ ਪਰਮਾਤਮਾ ਦਾ ਭਾਣਾ ਹੈ। ਪਰ ਇਹ ਹੈ ਵੀ ਮੈਂ ਕੋਈ ਜੇ ਤਾਂ ਕੋਈ ਜਾਂ ਤਾਂ ਇਹ ਹੋਵੇ ਨਾ ਕੋਈ ਰਿਪੋਰਟ ਐਦਾਂ ਦੀ ਆਈ ਹੈ, ਕੋਈ ਕਾਰਨ ਉਹਦਾ ਕੋਈ ਹੈ।
ਸਰ, ਉਹਦੇ ਸਟੰਟ ਪਏ ਹੋਏ ਸੀ, ਡਾਕਟਰਾਂ ਨੇ ਮਨਾ ਕੀਤਾ ਸੀ, ਪਰ ਉਹ ਕਹਿੰਦਾ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਸੀ ਕਮਾਈ ਦਾ, ਪਰਿਵਾਰ ਦੇ ਵੀ ਸਿਰ ਰਹਿ ਗਈ।
ਦੇਖੋ, ਪਤਾ ਕੀ ਹੈ, ਪਤਾ ਕੀ ਹੈ, ਦੇਖੋ ਇਹ ਕੀ ਹੈ ਕਿ ਜੇ ਕੋਈ ਮੈਡੀਕਲੀ ਕੋਈ ਪਹਿਲਾਂ ਇਸ਼ੂ ਸੀ ਤੇ ਬਾਅਦ ਦੇ ਵਿੱਚ ਉਹ ਜਾਨਲੇਵਾ ਸਾਬਤ ਹੋਇਆ ਹੈ। ਦੁੱਖ ਦੀ ਗੱਲ ਹੈ, ਪਰਿਵਾਰ ਨਾਲ ਸਾਡੀ ਹਮਦਰਦੀ ਹੈ। ਪਰ ਬਹੁਤ ਸਾਰੇ ਵੱਡੇ ਵੱਡੇ ਕਬੱਡੀ ਪਲੇਅਰ ਜਿਹੜੇ ਸਾਡੇ ਪਿਛਲੇ ਦਿਨਾਂ 'ਚ ਉਹਨਾਂ ਦੀ ਅਚਾਨਕ ਮੌਤ ਹੋਈ ਹੈ ਤੇ ਬੜਾ ਹੀ ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਕਲਾਕਾਰਾਂ ਤੇ ਵੀ, ਜਿਸ ਤਰ੍ਹਾਂ ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ, ਹੈ ਨਾ, ਬਹੁਤ ਸਾਰੇ ਕਲਾਕਾਰ ਜਿਹੜੇ ਉਹ ਵੀ, ਚਲੋ ਜਾਣਾ ਤਾਂ ਹਰੇਕ ਨੇ ਹੀ ਹੈ, ਪਰ ਕਈ ਅਨਟਾਈਮਲੀ ਜਿਹੜਾ ਜਾਂਦਾ ਉਹਦਾ ਦੁੱਖ ਜ਼ਿਆਦਾ ਹੁੰਦਾ।
CM ਸਾਹਿਬ,
sir, ਇੱਕ ਆਖਰੀ ਸਵਾਲ ਹੈ। ਪੰਜਾਬ ਦੇ ਵਿੱਚ ਸਰ ਝੋਨੇ ਦੀ ਫਸਲ ਨੂੰ ਲੈ ਕੇ ਕੇਂਦਰ ਦੀਆਂ ਟੀਮਾਂ ਆਈਆਂ ਸੀ 19 ਜ਼ਿਲ੍ਹਿਆਂ ਦੇ ਵਿੱਚ ਤੇ ਝਾੜ ਕਾਫੀ ਘਟਿਆ, ਪਰ ਮੁਆਵਜ਼ਾ ਕੇਂਦਰ ਵੱਲੋਂ ਹਾਲੇ ਤੱਕ ਨਹੀਂ ਗਿਆ ਤੇ ਇਸ ਵਾਰ ਝਾੜ ਕਾਫੀ ਜ਼ਿਆਦਾ ਜਿਹੜਾ ਘਟਿਆ। ਸੰਗਰੂਰ ਸਭ ਤੋਂ ਜ਼ਿਆਦਾ ਅਨਾਜ ਪੈਦਾ ਕਰਨ ਵਾਲਾ ਜ਼ਿਲ੍ਹਾ ਹੈਗਾ, ਤਾਂ ਇੱਥੇ ਵੀ ਕਹਿ ਸਕਦੇ 30 ਤੋਂ 25% ਝਾੜ ਘਟਿਆ। ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਟੀਮਾਂ ਜਿਹੜੀਆਂ ਆਉਂਦੀਆਂ ਨੇ, ਆ ਕੇ ਰਿਪੋਰਟਾਂ ਪਤਾ ਨਹੀਂ ਕਿੱਥੇ ਦਿੰਦੇ ਨੇ ਉੱਥੇ ਜਾ ਕੇ ਰਿਪੋਰਟਾਂ। ਸਾਨੂੰ ਤਾਂ ਕਦੇ ਰਿਪੋਰਟਾਂ ਦਾ ਕੋਈ ਪੋਜ਼ਿਟਿਵ ਫੀਡਬੈਕ ਆਈ ਨਹੀਂ ਹਜੇ ਤੱਕ। ਹੜ੍ਹਾਂ ਵਾਲਾ 1600 ਕਰੋੜ ਨਹੀਂ ਆਇਆ, ਉਹ ਜਿਹੜਾ ਕਹਿ ਕੇ ਸੀ ਵੀ 1600 ਕਰੋੜ ਪਹਿਲਾਂ ਲੈ ਲਓ, ਬਾਅਦ 'ਚ ਤੁਹਾਨੂੰ ਹੋਰ ਦੇਵਾਂਗੇ, 1600 ਕਰੋੜ ਨਹੀਂ ਆਇਆ। ਸੋ ਇਹਨਾਂ ਤੋਂ ਪੰਜਾਬ ਵਾਸਤੇ ਕੋਈ ਉਮੀਦ ਰੱਖਣੀ ਕੋਈ ਬਹੁਤੀ ਮੈਨੂੰ ਲੱਗਦਾ ਫਰੂਟਫੁਲ ਨਹੀਂ ਹੋਊਗੀ। ਪਰ ਹਾਂ, ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ। ਅਸੀਂ ਬੀਜ ਵੰਡ ਰਹੇ ਹਾਂ, ਜਿਹੜਾ ਮੁਫਤ ਦੇ ਵਿੱਚ ਬੀਜ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਤੇ ਨਾਲ ਘਰਾਂ ਦਾ 1,20,000 ਰੁਪਇਆ ਘਰ ਦਾ, ਤੇ ਨਾਲ 20,000 ਰੁਪਇਆ ਪਰ ਏਕੜ, ਯਾਨੀ ਕਿ 50,000 ਰੁਪਇਆ ਪਰ ਹੈਕਟੇਅਰ ਫਸਲਾਂ ਦਾ। ਹੁਣ ਤੱਕ 100 ਕਰੋੜ ਤੋਂ ਉੱਪਰ ਪੈਸਾ ਜਿਹੜਾ ਉਹ ਜਾ ਚੁੱਕਿਆ, 700 ਕਰੋੜ ਦੇ ਨੇੜੇ ਤੇੜੇ ਪੈਸਾ ਜਿਹੜਾ ਜਾਰੀ ਕਰ ਚੁੱਕੇ ਹਾਂ। ਤੇ ਉਹ ਹਰ ਰੋਜ਼ ਕਿਤੇ ਨਾ, ਅੱਜ ਵੀ ਕਿਤੇ ਨਾ ਕਿਤੇ ਚੈੱਕ ਜਿਹੜੇ ਨੇ ਉਹ ਵੰਡੇ ਜਾਣਗੇ, ਮਿਲਣਗੇ ਚੈੱਕ। ਜਿਉਂ-ਜਿਉਂ ਜਿਹੜੀਆਂ ਪਟਵਾਰੀਆਂ ਤੋਂ ਜਾਂ ਤਹਿਸੀਲਾਂ ਤੋਂ, ਕਾਨੂੰਗੋਆਂ ਤੋਂ ਰਿਪੋਰਟਾਂ ਆਈ ਜਾਂਦੀਆਂ, ਅਸੀਂ ਗਰਦੌਰੀਆਂ ਦੀਆਂ ਰਿਪੋਰਟਾਂ ਆਈ ਜਾਂਦੀਆਂ, ਅਸੀਂ ਉਹਨਾਂ ਨੂੰ ਪੈਸੇ ਦੇਈ ਜਾਂਦੇ।
ਸਰ, ਬੀਮਾ ਯੋਜਨਾ ਕਦੋਂ ਸ਼ੁਰੂ ਕਰ ਰਹੇ ਹੋ?
ਹੈ ਜੀ, ਅਗਲੇ ਮਹੀਨੇ ਤੋਂ ਹੋ ਜਾਣੀ ਸ਼ੁਰੂ, 10 ਲੱਖ ਰੁਪਏ ਸਿਹਤ ਬੀਮਾ ਯੋਜਨਾ।
ਬੀਮਾ ਯੋਜਨਾ।
CM ਸਾਹਿਬ, ਸੰਗਰੂਰ ਤੁਹਾਡੀ ਸਿਟੀ ਹੈ, ਤੁਹਾਡੇ ਕਹਿਣ ਤੇ ਲੋਕਾਂ ਨੇ ਵੋਟਾਂ ਪਾਈਆਂ, ਪਰ ਉੱਥੇ ਐਮਸੀ ਅਸਤੀਫਾ ਦੇ ਗਏ। ਜਿਵੇਂ ਬਾਕੀ ਏਰੀਆ 'ਚ ਵਿਕਾਸ ਕਾਰਜ ਹੋ ਰਹੇ ਨੇ, ਉੱਥੇ ਨਹੀਂ ਹੋ ਰਹੇ, ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ। ਤੇ ਬਿਊਰੋਕ੍ਰੇਸੀ ਕਹਿੰਦੀ ਵੀ ਉੱਥੇ ਰਾਜਨੀਤੀ ਕੀਤੀ ਜਾ ਰਹੀ ਹੈ ਸਰ।
ਨਹੀਂ, ਸੰਗਰੂਰ ਦੇਖੋ, ਨਹੀਂ, ਕੋਈ ਰਾਜਨੀਤੀ ਨਹੀਂ ਕਰਦੇ ਜੀ ਅਸੀਂ। ਅਸੀਂ ਤਾਂ ਰਾਜਨੀਤੀ ਤੋਂ ਹਟ ਕੇ ਤਾਂ ਆਏ ਆ ਨਾ। ਤਾਂ ਸੰਗਰੂਰ ਦੀ ਸ਼ਹਿਰ ਦੀ ਕਾਇਆ ਪਲਟ ਜਿਹੜੀ ਹੈ ਉਹ ਜਿਹੜਾ ਕਾਰਪੋਰੇਸ਼ਨ ਨੂੰ ਵੀ ਨਾਲ ਸਹਿਯੋਗ ਚ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਆਰਡਰ ਜਾਰੀ ਕੀਤੇ ਨੇ। ਕੁਝ ਸੜਕਾਂ ਦੀ ਵੀ ਸ਼ਿਕਾਇਤ ਸੀ ਕਿ ਮਟੀਰੀਅਲ ਮਾੜਾ ਹੈ, ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਸਾਨੂੰ ਹੋਰ ਆ ਗਈ ਤਾਂ ਅਸੀਂ ਡੀਸੀ ਨੂੰ ਅਕਾਊਂਟੇਬਲ ਮੰਨਾਂਗੇ। ਤੇ ਇਸ ਕਰਕੇ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਨਾਮ ਲਾਇਆ ਜਾਊਗਾ। ਮੈਂ ਤਾਂ ਪਹਿਲਾਂ ਤੋਂ ਰਿਪੋਰਟ ਕਰ ਦਿੰਦਾ ਰਿਹਾ ਮੈਂ ਤਾਂ ਇੱਥੇ। ਸੋ ਇੱਕ ਇੱਕ ਪੈਸਾ ਜਿਹੜਾ
ਸਰ, ਐਮਸੀ ਤੁਹਾਨੂੰ ਮਿਲਣ ਨਹੀਂ
CM ਸਾਹਿਬ, ਧੂਰੀ ਸਿਟੀ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਸਫਾਈ ਦਾ ਬਹੁਤ ਬੁਰਾ ਹਾਲ ਹੈ ਜੀ।
ਬਿਲਕੁਲ ਕਰਾਂਗੇ ਸਾਰੇ ਸ਼ਹਿਰ। ਦੇਖੋ, ਇਕੱਲੇ ਧੂਰੀ ਸ਼ਹਿਰ ਦਾ ਜਾਂ ਸੰਗਰੂਰ ਦਾ ਨਹੀਂ, ਇਹ ਤੋਂ ਪਹਿਲਾਂ ਕੰਮ ਹੋਇਆ ਹੀ ਨਹੀਂ ਸੀ। ਹੁਣ ਹੌਲੀ ਹੌਲੀ ਸ਼ੁਰੂ ਹੋਊਗਾ ਤਾਂ ਸਾਰਾ ਕੁਝ ਹੀ ਸ਼ੁਰੂ ਹੋ ਜਾਊਗਾ। ਦੇਖੋ, ਗਰਾਊਂਡ 3000 ਗਰਾਊਂਡ ਦਾ ਬਣਨੇ ਸ਼ੁਰੂ ਹੋ ਗਏ ਨੇ, ਉਹਨਾਂ 'ਚ ਟਰੈਕ ਬਣਨ ਨੂੰ ਟਾਈਮ ਲੱਗੂਗਾ, ਠੀਕ ਹੈ। ਉਹ ਤਾਂ ਉਹ ਕਹਿੰਦੇ ਜਿੱਦੇ ਅਨਾਉਂਸ ਕਰਤਾ ਉਦੋਂ ਦਿਖਾਓ ਸਾਨੂੰ। ਤਾਂ ਵਿਰੋਧੀ ਪਾਰਟੀ ਵਾਲੇ ਆਪ ਤਾਂ ਕੁਝ ਕਰਨ ਜੋਗੇ ਹੈ ਨਹੀਂ ਉਹ, ਕਿਉਂਕਿ ਆਪ ਤਾਂ ਕੁਰਸੀ ਦੀ ਲੜਾਈ ਲੜੀ ਜਾਂਦੇ ਸਾਰੇ, ਹੈਨਾ। ਉਹ ਕਹਿੰਦਾ ਮੇਰੀ ਵਾਰੀ ਆਊ, ਉਹ ਕਹਿੰਦਾ ਮੇਰੀ ਵਾਰੀ ਆਊ, ਉਹ ਕਹਿੰਦਾ ਮੈਨੂੰ ਆਹ ਕਰੋ, ਉਹ ਕਹਿੰਦਾ ਮੈਨੂੰ ਆਹ ਕਰ ਦੋ, ਉਹ ਕਹਿੰਦਾ ਮੈਨੂੰ ਹੁਣ ਵਾਪਸ ਲੈ ਆਓ, ਮੈਂ ਠੀਕ ਹੋ ਗਿਆ।
ਪਬਲਿਕ ਹੈ ਜੀ, ਲੋਕ ਨੇ, ਇਹਨਾਂ ਨੂੰ ਸਾਰਾ ਪਤਾ ਹੈ ਕਿਹਨੇ ਕਦੋਂ ਕਿੱਥੇ ਲੁੱਟਿਆ, ਕਿੱਥੇ ਉਹਨਾਂ ਨੂੰ ਕੁੱਟਿਆ। ਸੋ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਉਹਨਾਂ ਨਾਲ ਵੀ ਬਹਿ ਕੇ, ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ ਸੰਗਰੂਰ ਦੇ, ਧੂਰੀ ਦੇ, ਉਹਨਾਂ ਨਾਲ ਵੀ ਬਹਿ ਕੇ, ਅੱਜ ਵੀ ਮੈਂ ਉੱਥੇ ਜਾ ਕੇ ਘੰਟਾ ਉੱਥੇ ਕੈਂਪ ਆਫਿਸ ਦੇ ਵਿੱਚ ਮਿਲ ਲਾਂਗੇ, ਮਿਲ ਕੇ ਗੱਲ ਕਰਕੇ ਕਰਦੇ।
ਤੁਹਾਡੇ ਨਾਲ ਮਿਲਣਾ ਚਾਹੁੰਦੇ ਨੇ ਜੀ।
ਧੰਨਵਾਦ।
ਧੰਨਵਾਦ ਜੀ।